ਪੁਤਿਨ ਤੇ ਡੋਨਲਡ ਟਰੰਪ ਦੀ ਬੈਠਕ ਜਾਂ ਕਹਿ ਲਓ ਕਿ ਮਿਲਣੀ ਖਤਮ ਹੋ ਗਈ ਹੈ। ਸੰਸਾਰ ਲਈ ਰਾਹਤ ਵਾਲੀ ਗੱਲ ਇਹ ਆ ਕਿ ਕੋਈ ਡਿਸ਼ਮ ਡਿਸ਼ਮ ਨਹੀਂ ਹੋਈ, ਕੋਈ ਖੜਕਾ ਦੜਕਾ, ਖੜਕਾ ਦੜਕਾ, ਕੋਈ ਗੀਤ ਵੀ ਆਇਆ ਸੀਗਾ, ਤੁਹਾਨੂੰ ਪਤਾ ਹੀ ਹੈ, ਖੜਕਾ ਦੜਕਾ ਕਰਦੇ ਰਹਿਣਾ ਕੰਮ ਪੰਜਾਬੀਆਂ ਦਾ। ਤਾਂ ਖੜਕਾ ਦੜਕਾ ਤੁਹਾਨੂੰ ਪਤਾ ਸਾਰੀ ਦੁਨੀਆ 'ਚ ਹੀ ਹੁੰਦਾ, ਪੰਜਾਬੀ ਥੋੜ੍ਹੇ ਜਿਹੇ ਜ਼ਿਆਦਾ ਹੀ ਬਦਨਾਮ ਕੀਤੇ ਆ। ਤਾਂ ਖੜਕਾ ਦੜਕਾ ਕੋਈ ਨਹੀਂ ਹੋਇਆ, ਪੁਤਿਨ ਯੂੰ ਕਰਕੇ ਸ਼ੂੰ ਕਰਕੇ ਨਿਕਲ ਗਏ। 12 ਕੁ ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ ਨੇ, ਬਹੁਤਾ ਕੁਝ ਪੱਤਰਕਾਰਾਂ ਦੇ ਸਵਾਲਾਂ 'ਚ ਕਿਹਾ ਨਹੀਂ, ਯਾਨੀ ਜਵਾਬ ਨਹੀਂ ਦਿੱਤੇ। ਉਸ ਤੋਂ ਬਾਅਦ ਡੋਨਲਡ ਟਰੰਪ ਨੇ ਜ਼ਰੂਰ ਮੇਰੇ ਖਿਆਲ ਦੇ ਨਾਲ ਇੱਕ ਇੰਟਰਵਿਊ 'ਚ ਇਸ ਗੱਲ ਤੇ ਮੋਹਰ ਲਾਈ ਆ, ਤਸਦੀਕ ਕੀਤਾ ਹੈ ਇਸ ਗੱਲ ਨੂੰ ਕਿ ਸਾਡੀ ਗੱਲਬਾਤ ਅੱਛੀ ਹੋਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫਿਰ ਬੈਠਾਂਗੇ। ਯਾਨੀ ਡੋਨਲਡ ਟਰੰਪ ਨੇ ਇਹ ਗੱਲ ਕਹਿਤੀ ਆ ਕਿ ਭਾਈ ਦੇਖੋ, ਅਸੀਂ ਪੁਤਿਨ ਨੂੰ ਟੇਬਲ ਤੇ ਲੈ ਆਂਦਾ, ਹੁਣ ਇਸ ਤੋਂ ਅੱਗੇ ਫੇਰ ਗੱਲਬਾਤ ਦਾ ਜਿਹੜਾ ਇਹ ਚੈਨਲ ਇਸੇ ਤਰ੍ਹਾਂ ਹੀ ਚੱਲੂਗਾ ਤੇ ਅਖੀਰ ਵੇਖੋ ਬਈ ਸਿੱਟਾ ਕੋਈ ਨਿਕਲ ਆਏਗਾ। ਪਰ ਹੁਣ ਦੇਖੋ, ਇਹ ਤੇ ਸਾਰੇ ਚਾਹੁੰਦੇ ਨੇ ਕਿ ਭਾਈ ਜੰਗ ਰੁਕ ਜਾਵੇ ਇਹਨਾਂ ਦਾ। ਮਸਲਨ ਯੂਰਪ ਤੇ ਬਹੁਤ ਜ਼ਿਆਦਾ ਹੱਥਲ ਹੋਇਆ ਇਸ ਜੰਗ ਤੋਂ, ਉਹ ਵੀ ਚਾਹੁੰਦੇ ਆ ਕਿ ਭਾਈ ਇਹ ਜੰਗ ਰੁਕ ਜਾਵੇ ਤੇ ਸੰਸਾਰ ਦੇ ਅਮਨ ਪਸੰਦ ਸ਼ਹਿਰੀ ਵੀ ਲੋਕ ਵੀ ਇਹੋ ਗੱਲ ਚਾਹੁੰਦੇ ਹੁੰਦੇ ਆ ਕਿ ਜੰਗ ਰੁਕ ਜਾਵੇ। ਪਰ ਮਸਲਾ ਹੈ ਕਿ ਜੰਗ ਰੁਕੇਗੀ ਕਿਸ ਬਿੰਦੂ ਤੇ? ਦਰਅਸਲ ਕੀ ਹੈ ਕਿ ਰਸ਼ੀਆ ਇਹ ਕਹਿ ਕੇ ਉਹਨਾਂ ਦੇ ਇਲਾਕੇ ਕਬਜ਼ਾ ਕੇ ਬੈਠ ਗਿਆ ਤੇ ਬੜੇ ਕਹਿ ਲਓ ਕਿ ਮਿਨਰਲ ਭਰਪੂਰ ਇਲਾਕੇ ਆ ਕਿ ਭਾਈ ਇੱਥੋਂ ਦੇ ਲੋਕ ਰਸ਼ੀਅਨ ਬੋਲਦੇ ਆ, ਇਹ ਸਾਡਾ ਏਰੀਆ। ਦੂਜਾ ਉਹਨਾਂ ਦਾ ਹੈ ਕਿ ਨਾਟੋ ਦਾ ਭਾਈ ਵਿਸਥਾਰ ਦੂਰ ਦੂਰ ਰੱਖੋ। ਤੀਜਾ ਹੈ ਕਿ ਜਿਹੜੇ ਸੈਂਕਸ਼ਨ ਸਾਡੇ ਤੇ ਲਾਏ ਆ, ਚਾਹੇ ਯੂਰਪ ਨੇ ਲਾਏ ਆ ਜਾਂ ਅਮਰੀਕਾ ਨੇ ਲਾਏ ਆ, ਇਹ ਹਟਾਓ। ਹੁਣ ਇਹ ਬਹੁਤ ਵੱਡੀਆਂ ਗੱਲਾਂ ਨੇ। ਕਿਉਂ? ਕਿਉਂਕਿ ਇਹਦੇ ਬਿਲਕੁਲ ਆਪੋਜ਼ਿਟ ਉਹਨਾਂ ਦੇ ਇੰਟਰਸਟ ਹੈ ਯੂਕਰੇਨ ਵਾਲਿਆਂ ਦੇ, ਯੂਕਰੇਨੀਅਨ ਲੋਕਾਂ ਦੇ। ਉਹ ਕਹਿੰਦੇ ਕਿ ਸਾਡਾ ਇਲਾਕਾ ਮੱਲ ਲਿਆ ਇਹਨਾਂ ਨੇ ਕਰੀਮੀਆ ਦੀ ਤਰ੍ਹਾਂ। ਫਿਰ ਉਹ ਕਹਿੰਦੇ ਆ ਰਸ਼ੀਆ ਵਾਲੇ ਕਿ ਭਾਈ ਨਾਟੋ ਦਾ ਵਿਸਥਾਰ ਨਹੀਂ ਹੋਣਾ ਚਾਹੀਦਾ ਸਾਡੇ ਬਾਰਡਰ ਤੱਕ। ਇਹ ਚਾਹੁੰਦੇ ਆ ਕਿ ਨਾਟੋ ਦਾ ਅਸੀਂ ਪਾਰਟ ਬਣੀਏ। ਤਾਂ ਮਤਲਬ ਕਿ ਕੁੱਲ ਮਿਲਾ ਕੇ ਗਰਾਰੀ ਤੇ ਇੱਥੇ ਫਸਦੀ ਹੈ ਨਾ ਕਿ ਹੁਣ ਪਿਛਾਂ ਕਿਹੜਾ ਹਟੇਗਾ, ਪਿਛਾਂ ਕਿਹੜਾ ਹਟੇਗਾ, ਕਿਉਂਕਿ ਕਿਸੇ ਵਾਸਤੇ ਵੀ ਪਿਛਾਂ ਹਟਣਾ ਜਿਹੜਾ ਉਹ ਸੰਭਵ ਨਹੀਂ ਹੈ। ਤਾਂ ਗੱਲ ਮੁੱਕੇਗੀ ਕਿੱਥੇ? ਕਿ ਡੋਨਲਡ ਟਰੰਪ ਧੱਕੇ ਨਾਲ ਕਰਵਾ ਦੇਗਾ ਰਾਜ਼ੀਨਾਮਾ? ਕਿਉਂਕਿ ਉਹਨੂੰ ਤੇ ਸਨਕ ਸਵਾਰ ਹੋਈ ਆ ਕਿ ਮੈਂ ਨੋਬਲ ਪੁਰਸਕਾਰ ਛੇਤੀ ਲੈ ਜਾਵਾਂ, ਨੋਬਲ ਪੁਰਸਕਾਰ ਛੇਤੀ ਲੈ ਜਾਵਾਂ। ਕੀ ਇਸ ਤਰ੍ਹਾਂ ਸੰਭਵ ਹੈ? ਖੈਰ, ਦੇਖਦੇ ਹਾਂ ਹੁਣ ਅੱਗੇ ਕੀ ਬਣਦਾ, ਪਰ ਬੜਾ ਵਿਚਿੱਤਰ ਸਵਾਲ ਆ, ਬੜਾ ਕਹਿ ਲਓ ਕਿ ਅਜੀਬੋ ਗਰੀਬ ਮਾਹੌਲ ਆ ਕਿ ਜ਼ੈਲੈਂਸਕੀ ਹੋਰੀ ਤੇ ਆਪਦਾ ਏਰੀਆ ਛੱਡਣਗੇ ਨਹੀਂ, ਉਹ ਕਹਿਣਗੇ ਕਿ ਬਈ ਸਾਨੂੰ ਸਾਡਾ ਏਰੀਆ ਖਾਲੀ ਕਰਾ ਕੇ ਦਿਓ, ਤੇ ਇਹ ਉੱਥੋਂ ਪੈਰ ਪੱਟਣਗੇ ਨਹੀਂ। ਕਿਵੇਂ ਹੱਲ ਨਿਕਲੂਗਾ? ਪਰ ਜੇ ਫਿਰ ਵੀ ਹੱਲ ਨਿਕਲਦਾ ਤੇ ਸਵਾਗਤਯੋਗ ਕਦਮ ਹੋਏਗਾ, ਕਿਉਂਕਿ ਜੰਗ ਕਿਸੇ ਵੀ ਕੋਨੇ ਦੇ ਵਿੱਚ ਹੋਵੇ, ਮੇਰੇ ਖਿਆਲ ਦੇ ਨਾਲ ਮਾੜੀ ਆ। ਮੇਰੇ ਖਿਆਲ ਦੇ ਨਾਲ ਕੀ, ਸਭ ਦੇ ਖਿਆਲ ਨਾਲ ਹੀ ਮਾੜੀ ਹੋਣੀ ਚਾਹੀਦੀ ਆ। ਇਹ ਕਿਤੇ ਵੀ ਹੋਵੇ ਜੰਗ, ਮੇਰੀ ਨਜ਼ਰ ਦੇ ਵਿੱਚ ਤੇ ਬਹੁਤ ਭਿਆਨਕ ਅਸਰ ਪਾਉਂਦੀ ਆ ਸਾਰੀ ਦੁਨੀਆ ਤੇ। ਤਾਂ ਬਾਕੀ ਹੁਣ ਦੇਖੋ ਕਿੱਥੇ ਮਿਲਦੇ ਅਗਲੀ ਵਾਰ। ਹੋ ਸਕਦਾ ਹੈ ਕਿ ਜਿੱਦਾਂ ਖਬਰਾਂ ਆ ਰਹੀਆਂ ਨੇ ਕਿ ਪੁਤਿਨ ਦੇ ਬੁਲਾਵੇ ਤੇ ਟਰੰਪ ਸਾਹਿਬ ਜਾਣ, ਮਾਸਕੋ ਚਲੇ ਜਾਣ, ਇਹ ਤਾਂ ਹੁਣ ਸਮਾਂ ਦੱਸੇਗਾ। ਤੇ ਉਧਰ ਹੁਣ ਜਦੋਂ ਮੈਂ ਤੁਹਾਡੇ ਨਾਲ ਮੁਖਾਤਬ ਹੋ ਰਿਹਾ ਸੀਗਾ ਤੇ ਇਹ ਵੀ ਅਪਡੇਸ਼ਨ ਆਈ ਹੈ ਕਿ ਟਰੰਪ ਨੇ ਜ਼ੈਲੈਂਸਕੀ ਦੇ ਨਾਲ ਲੰਮੀ ਚੌੜੀ ਗੱਲਬਾਤ ਕੀਤੀ ਹੈ। ਠੀਕ ਹੈ ਜੀ। ਸੋ ਹੋ ਸਕਦਾ ਹੈ ਕਿ ਕੋਈ ਜਿਹੜੀ ਅੱਜ ਦੀ ਗੱਲਬਾਤ ਹੋਈ ਹੈ, ਉਹਦੇ ਮੱਦੇਨਜ਼ਰ ਜ਼ੈਲੈਂਸਕੀ ਨੂੰ ਬਰੀਫ ਕੀਤਾ ਗਿਆ ਹੋਵੇ, ਜ਼ੈਲੈਂਸਕੀ ਨੂੰ ਦੱਸਿਆ ਗਿਆ ਹੋਵੇ ਕਿ ਭਾਈ ਆਹ ਕੁਛ ਹੋਇਆ, ਤੇ ਅਖੀਰ ਜੇ ਇਹਦਾ ਕੋਈ ਸਿੱਟਾ ਨਿਕਲ ਆਵੇ ਤੇ ਫਿਰ ਇਹ ਠੀਕ ਠਾਕ ਆ, ਸਵਾਗਤਯੋਗ ਕਦਮ ਆ।